सहरे परिवार तो तंग आके तीस साल मापिया के इकलौते लोते पुत वालों की गई स्परे पी के खुदकुशी खुदकुशी करने समय बनाई मृतक नौजवान ने वीडियो सोशल मीडिया से हो रही है लगातार वायरल पिछले पांच साल तो पत्नी सस कर रही थी मानसिक तौर परेशान कुछ दिन पहला की जा रही थी भी लख रुपये की मंग पुलिस वालों मामला दर्ज करके गिरफ्तारी की जा रही है छापेमारी ਪਤੀ ਪਤਨੀ ਦਾ ਰਿਸ਼ਤਾ ਇੱਕ ਬਹੁਤ ਹੀ ਮਜ਼ਬੂਤ ਰਿਸ਼ਤਾ ਹੁੰਦਾ ਹੈ ਪਰ ਜੇਕਰ ਪਤਨੀ ਆਪਣੇ ਹੀ ਪਤੀ ਅਤੇ ਉਸਦੇ ਪਰਿਵਾਰ ਤੇ ਦਾਜਦੇਹ ਅਤੇ ਕੁੱਟਮਾਰ ਦੇ ਝੂਠੇ ਮੁਕੱਦਮੇ ਦਰਜ ਕਰ ਬੋਨ ਲੱਗ ਜਾਵੇ ਤਾਂ ਉਸ ਦਾ ਹਸਦਾ ਖੇਡਦਾ ਪਰਿਵਾਰ ਬਰਬਾਦ ਹੋ ਜਾਂਦਾ ਹੈ ਅਜਿਹਾ ਹੀ ਮਾਮਲਾ ਬਰਨਾਲਾ ਜ਼ਿਲ੍ਹੇ ਦੇ ਪਿੰਡ ਫਤੇਗੜ ਛੰਨਾ ਤੋਂ ਸਾਹਮਣੇ ਆਇਆ ਹੈ ਜਿੱਥੇ ਇੱਕ ਪਤਨੀ ਨੇ ਆਪਣੀ ਮਾ ਦੇ ਪਿੱਛੇ ਲੱਗ ਕੇ ਆਪਣਾ ਹਸਦਾ ਖੇਡਦਾ ਪਰਿਵਾਰ ਉਜਾੜ ਲਿਆ ਪਿੰਡ ਫਤੇਗੜ ਛੰਨਾ ਦੇ ਰਹਿਣ ਵਾਲੇ ਗੁਰਦਾਸ ਸਿੰਘ ਪੁੱਤਰ ਬਲੌਰ ਸਿੰਘ ਜੋ ਘਰ ਦਾ ਇਕਲੌਤਾ ਪੁੱਤ ਸੀ ਜੋ ਆਪਣੇ ਹਿੱਸੇੋਂ ਦੀ 1.5 ਏਕੜ ਦੀ ਜ਼ਮੀਨ ਵਿੱਚ ਖੇਤੀ ਕਰਕੇ ਆਪਣੇ ਪਰਿਵਾਰ ਦਾ ਸਹਿਯੋਗ ਕਰਦਾ ਸੀ ਬਲੋ ਆਤਮਹੱਤਿਆ ਕਰ ਲਈ ਗਈ ਹੈ ਆਪਣੇ ਸੋਹਰੇ ਪਰਿਵਾਰ ਯਾਨੀ ਕਿ ਪਤਨੀ ਅਤੇ ਸੱਸ ਤੋਂ ਤੰਗ ਆ ਕੇ ਆਤਮਹੱਤਿਆ ਇਹਦੇ ਵਿੱਚ ਇੱਕ ਨੌਜਵਾਨ ਜਿਸ ਦਾ ਨਾਮ ਗੁਰਦਾਸ ਸਿੰਘ ਸਾਨਾ ਬਲੌਰ ਸਿੰਘ ਦੀ ਫਤਿਹਚਨਾਂ ਦਾ ਸੀਗਾ ਇਸਨੇ 27 ਤਰੀਕ ਨੂੰ ਦਵਾਈ ਪੀਲੀ ਸੀ ਜਿਸ ਕਰਕੇ 28 ਤਰੀਕ ਨੂੰ ਉਹਦੀ ਮੌਤ ਹੋਣ ਉਪਰੰਤ 29 29 ਤਰੀਕ ਨੂੰ ਠਾਣਾ ਤਨੋਲਾ ਵਿਖੇ 98 ਨੰਬਰ ਮੁਕੱਦਮਾ ਅਧੀਨ ਤਾਰਾ 108 3543 ਤੇ 3/5 ਬੀ ਐਨ ਐਸ ਦੇ ਅਧੀਨ ਦਰਜ ਕੀਤਾ ਗਿਆ ਹੈ ਦਰਜ ਕਰਕੇ ਮੁੱਢਲੀ ਤਫ਼ਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਹ ਇਹ ਮੁਕੱਦਮਾ ਉਸਦੀ ਪਤਨੀ ਨਵਦੀਪ कौर ਰੌਣਕ ਨਵੀ ਅਤੇ ਉਹਦੀ ਸੱਸ ਦਲਜੀਤ ਕੌਰ ਪਤਨੀ ਲਖਮਣ ਸਿੰਘ ਦੇ ਬਰਖ ਖلاف ਦਰਜ ਹੋਇਆ ਹੈ ਇਹਨਾਂ ਨੂੰ ਫੜਨ ਲਈ ਰੇਡਾਂ ਕੀਤੀਆਂ ਜਾ ਰਹੀਆਂ ਨੇ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਹਾਇ ਦੀ ਤਕਮੀਲੀ ਤੇ ਪੂਰੀ ਕੀਤੀ ਜਾਊਗੀ ਅੱਜ ਵੀ ਇਸ ਵਿੱਚ ਰੇਡ ਕੀਤਾ ਗਿਆ ਹਾਂ ਮ੍ਰਿਤਕ ਮਰਨ ਤੋਂ ਪਹਿਲਾਂ ਦਵਾਈ ਪੀਣ ਤੋਂ ਪਹਿਲਾਂ ਇਸ ਨੇ ਇੱਕ ਵੀਡੀਓ ਵਾਇਰਲ ਕੀਤੀ ਸੀ ਜਿਸ ਵੀਡੀਓ ਦੇ ਆਧਾਰ ਤੇ ਇਹ ਮੁਕੱਦਮਾ ਉਹਦੇ ਮੁੰਡੇ ਦੇ ਪਿਓ ਤੇ ਬਿਆਨ ਤੇ ਦਰਜ ਹੋਇਆ ਹੈ ਬਲੌਰ ਸਿੰਘ ਸ਼ੰਨਾ ਜੀ ਭਾਰਤੀ ਕਿਸਾਨ ਯੂਨਿਟਾ ਗਰਾਹਾਂ ਬਲਾਕ ਪ੍ਰਧਾਨ ਬਰਨਾਲਾ ਜੀ ਜੋ ਪਿਛਲੇ ਦਿਨਾਂ ਦੇ ਵਿੱਚ ਹੀ ਸਾਡੇ ਪਿੰਡ ਦਾ ਸਾਡਾ ਬੇਟਾ ਗੁਰਦਾਸ ਨੇ ਸਪਰੇਅ ਪੀ ਕੇ ਜ਼ਹਿਰੀਲੀ ਦਵਾਈ ਪੀ ਕੇ ਆਤਮ ਹੱਤਿਆ ਕੀਤੀ ਹੈ ਬਹੁਤ ਮਾੜੀ ਗੱਲ ਹੋਈ ਹੈ ਉਹਦੇ ਇਨਸਾਫ ਲਈ ਭਾਰਤੀ ਕਿਸਾਨ ਯੂਨਿਟਾ ਗਰਾਹਾਂ ਵੱਲੋਂ ਮੰਗ ਵੀ ਕੀਤੀ ਜਾ ਰਹੀ ਹੈ ਵੀ ਜਿਹੜੇ ਦੋਸ਼ੀ ਇਹਨਾਂ ਦੇ ਪਰਚਾ ਦਰਜ ਹੋਇਆ ਮਾਮਾਤੀਆਂ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਉਸ ਤੋਂ ਪਹਿਲਾਂ ਲਗਾਤਾਰ ਇਹਨਾਂ ਦਾ ਝਗੜਾ ਚੱਲਦਾ ਆ ਰਿਹਾ ਸੀ ਪੰਚਾਇਤਾਂ ਪਈਆਂ ਰਿਸ਼ਤੇਦਾਰ ਪਏ ਜਥੇਬੰਦੀ ਵੀ ਗਈ ਸੰਗਰੂਰ ਦੀ ਟੀਮ ਵੀ ਗਈ ਬਹੁਤ ਸਮਝਾਇਆ ਸੀ ਘਰੇ ਜਾ ਕੇ 4-5 ਘੰਟੇ ਲਾ ਕੇ ਆਏ ਆ ਵੀ ਚੰਗਾ ਹੁੰਦਾ ਉਹਦੇ ਘਰੇ ਧੀਆ ਕਿਸੇ ਦੇ ਘਰੇ ਨਹੀਂ ਸੋਣੀਆਂ ਹੁੰਦੀਆਂ ਆ ਉਹਦੇ ਆਖਰ ਨੂੰ ਘਰੇ ਜਾਣਾ ਹੀ ਪੈਂਦਾ ਉਹਦੇ ਪਰ ਉਹਦੀ ਜਿਹੜੀ ਮਾਤਾ ਸੀ ਉਹ ਨਹੀਂ ਮੰਨੀ ਉਹ ਕਹਿੰਦੀ ਸੀ ਮੈਂ ਇੱਥੇ ਕੋਠੀ ਪਾ ਕੇ ਰੱਖੂੰਗੀ ਇਹਨਾਂ ਦੇ ਇੱਕੋ ਹੀ ਬੇਟਾ ਸੀ ਘਰੇ ਬਹੁਤ ਵਧੀਆ ਪਰਿਵਾਰ ਹੈ ਵਧੀਆ ਚੱਲ ਰਿਹਾ ਸੀ ਗੁਜ਼ਾਰਾ ਇਹਨਾਂ ਦਾ ਡੇਢ ਕਿਲਾ ਵਾਹਣ ਦੇ ਨਾਲ ਕੋਲੇ ਉਹ ਸਮਝਾਉਣ ਦੇ باوجود ਵੀ ਕਿਸੇ ਸਮਝ ਤੇ ਨਹੀਂ ਆਈ ਮਾਤਾ ਸੋ ਲਗਾਤਾਰ ਉਹਨੂੰ ਟਰਚ ਕੀਤਾ ਜਾ ਰਿਹਾ ਸੀ ਇਸ ਕਰਕੇ ਹੁਣ ਸਾਨੂੰ ਪਤਾ ਲੱਗਿਆ ਪਰਿਵਾਰ ਤੋਂ ਵੀ ਪਿਛਲੇ ਦਿਨਾਂ ਦੇ ਵਿੱਚ ਕੋਈ ਇਹਨਾਂ ਦਾ ਕੋਈ ਅੱਡ ਬੈਠਕ ਹੋਈ ਸੀ ਕੋਈ ਪੰਚਾਇਤ ਹੋਈ ਸੀ ਕੋਹਰ ਬੰਦਿਆਂ ਨੂੰ ਪਾ ਕੇ ਵਿੱਚ ਉਹ ਕਹਿੰਦੇ ਸੀ ਸਾਨੂੰ 20-25 ਲੱਖ ਰੁਪਏ ਦਿਓ ਜਾਂ ਸਾਡੇ ਜ਼ਮੀਨ ਅੱਧੀ ਨੌਕਰੋ ਕਹਿੰਦੀ ਬੇਟਾ ਮੈਂ ਫੇਰ ਵੀ ਨਹੀਂ ਦੇਣਾ ਜਿਹੜੀ ਸਿਆਉਣੇ ਵਰਗਾ ਪੁੱਤ ਇੱਕ ਤਾਂ ਚਲਾ ਗਿਆ ਘਰੋਂ ਇੱਕ 9 ਸਾਲ ਦੀ ਉਮਰ ਹੋਣ ਵਾਲੀ ਹੈ ਮੁੰਡੇ ਨੂੰ 8 ਪੂਰਾ ਹੋ ਕੇ ਉਹ ਵਿੱਚ ਉਹਨਾਂ ਕੋਲੇ ਹੈ ਉਹਨਾਂ ਦੀ ਗ੍ਰਿਫਤਾਰੀ ਬਾਰੇ ਮੰਗ ਆ ਸਾਡੀ ਕੇਸ ਦਰਜ ਹੋਇਆ ਉਹਨਾਂ ਦੇ ਉੱਤੇ ਸੋ ਇਹ ਲਗਾਤਾਰ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਇਹ ਮੰਦਭਾਗੀਆਂ ਗੱਲਾਂ ਨੇ ਇਸ ਕਰਕੇ ਭਾਰਤੀ ਕਿਸਾਨ ਜੁਨੀ ਇਕਤਾ ਕਰਾ ਹਾਂ ਤਾਂ ਹਮੇਸ਼ਾ ਹੀ ਲੋਕਾਂ ਨੂੰ ਸਮਝਾਉਂਦੀ ਹੈ ਸਾਡੀਆਂ ਚਾਹੇ ਧੀਆਂ ਨੇ ਚਾਹੇ ਕੁੜੀਆਂ ਨੇ ਵੀ ਆਪਦੇ ਘਰੇ ਸਹੁਰਿਆਂ ਦੇ ਘਰੇ ਠੀਕ ਹੁੰਦਾ ਸੋ ਠੀਕ ਆ ਸਾਡੀ ਉਹ ਭੈਣ ਉਹਦੀ ਜਿਹੜੀ ਮਾਂ ਸੀ ਉਹ ਕੁੜੀ ਦੀ ਉਹ ਨਹੀਂ ਸਮਝੀ ਦੇਖੋ ਘਟਨਾ ਕਿੱਡੀ ਵਾਪਰ ਗਈ ਇੱਕ ਛਾਉਣੇ ਵਰਗਾ ਪੁੱਤ ਚੱਲ ਗਿਆ ਇੱਕ ਕੋਈ ਪੁੱਤ ਸੀ ਇਹਨਾਂ ਦਾ ਇਕੱਲਾ ਹੀ ਬੇਟਾ ਸੀ ਗਾਹ ਪੋਤਾਨੀਆਂ ਦੇ ਹੱਥ ਲੱਗ ਰਿਹਾ ਸੋ ਭੱਜੇ ਹੋਏ ਨੇ ਘਰੋਂ ਅਧਿਕਾਰੀਆਂ ਨਾਲ ਗੱਲ ਹੋਈ ਹੈ ਵੀ ਅਸੀਂ ਉਹਨੂੰ ਗ੍ਰਿਫਤਾਰ ਕਰ ਰਹੇ ਹਾਂ ਅੱਜ ਵੀ ਮੈਂ ਗੱਲ ਕੀਤੀ ਹੈ ਵੀ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ ਇਹ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਸਾਡੀ ਇਹੀ ਮੰਗ ਹੈ ਭਾਰਤੀ ਕਿਸਾਨ ਜਨਿਕਤਾ ਗਰਾਹਾਂ ਦੀ ਸੋ ਸਮਝ ਲੈ باوجود ਵੀ ਉਹ ਸਮਝ ਨਹੀਂ ਸਕੇ ਸੋ ਫਰਾਰ ਹੋਏ ਹੋਏ ਨੇ ਸਾਡੀ ਮੰਗ ਹੈ ਜਲਦੀ ਜਲਦੀ ਹਲਕਾ ਜਿਹੜਾ ਸਾਡੇ ਥਾਣਾ ਤਨੌਲਾ ਦੇ ਇੰਚਾਰਜ ਨੇ ਉਹਨੂੰ ਬੇਨਤੀ ਕੀਤੀ ਹੈ ਅਸੀਂ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਬਲੌਰ ਸਿੰਘ ਨਾਮ ਹੈ ਮੇਰਾ ਪਿੰਡ ਫਤਿਹਗੜ੍ਹ ਸੰਨਾ ਜੀ ਮੇਰੇ ਬੇਟਾ ਵਿਹਾਸਜੀ ਮੀਮ ਸੇ ਉਹਨਾਂ ਨੇ ਬਹੁਤ ਪ੍ਰੇਸ਼ਾਨ ਕਰਾਇ 2020 ਤੋਂ ਲਾ ਕੇ ਜੀ ਉਹ ਪ੍ਰੇਸ਼ਾਨੀ ਕਰਕੇ ਮੇਰਾ ਬੇਟਾ ਦੁਨੀਆ ਤੋਂ ਚਲਾ ਗਿਆ ਜੀ ਉਹਨਾਂ ਨੇ 20 ਲੱਖ ਦੇ ਸੀ ਪੰਚਾਇਤਾ ਬਹਾਈਆਂ ਬਹੁਤ ਬਰੀ ਉਹਨਾਂ ਨੇ ਕੋਈ ਸਾਨੂੰ ਰਾਹ ਨਹੀਂ ਦਿੱਤਾ ਜੀ ਜਿਹੜੇ ਮੇਰੀ ਨੂੰਹ ਦੀ ਮਾਂ ਗਈ ਉਹਨੇ ਸਾਨੂੰ ਬਹੁਤ ਪ੍ਰੇਸ਼ਾਨ ਕਰਾਇ ਜੀ 20 ਲੱਖ ਰੁਪਏ ਦੀ ਮੰਗ ਕਰਦੇ ਜਥੇ ਜੀ ਡੂਡ ਕਿਲਾ ਸਾਡੇ ਕੋਲ ਬਾਹਾਂ ਦਾ ਜੀ ਇਹੀ 2 ਲੱਖ ਦੇ ਔਸਕਾਰ ਨਾਲ ਮੇਰਾ ਬੇਟਾ ਦੁਨੀਆ ਤੋਂ ਚਲਾ ਗਿਆ ਜੀ ਮੈਂ ਕਿੱਥੋਂ ਦੇਵਾਂਗਾ ਡੁੱਡ ਕਿੱਲਾ ਮੇਰੇ ਕੋਲ ਬਾਂ ਦਾ ਇਸ ਕਰਕੇ ਸਾਨੂੰ ਬਹੁਤ ਪ੍ਰੇਸ਼ਾਨ ਕਰਾਈ ਇਹ ਮੰਗ ਕਰਦੇ ਜੀ ਮੇਰਾ ਪੋਤੇ ਨੂੰ ਵੀ ਖਤਰਾ ਜੀ ਮੇਰਾ ਪੋਤਾ ਮੈਨੂੰ ਮਿਲ ਜੇ ਮਰਾਦਾ ਦੁੱਖ ਹੋ ਜੀ ਕਿ ਮੇਰਾ ਪੋਤਾ ਮੈਨੂੰ ਮਿਲ ਜੇ ਪੁੱਤਾ ਮੇਰਾ ਚਲਾ ਗਿਆ ਜੀ ਮੇਰੇ ਕੋਲ ਮੇਰੇ ਪੋਤੇ ਨੂੰ ਵੀ ਖਤਰਾ ਜੀ ਪੋਤਾ ਵੀ ਨਾ ਚਲਾ ਜਾਵੇ ਕਿਤੇ ਜੇ ਸਾਨੂੰ ਮੈਂ ਜੇ ਇਹ ਪਾਲਪਲਸ਼ਨ ਕਰੀਏ ਜੀ ਨੂੰ ਪੜਾਈਆਂ ਲਿਖਾਈਆਂ ਜੀ ਸਾਡੀ ਆਤਮਾ ਠੰਡੀ ਹੋਏ ਜੀ ਇਸ ਕਰਕੇ ਸੀ ਬਹੁਤ ਪ੍ਰੇਸ਼ਾਨ ਆ ਜੀ ਮੇਰਾ ਇਕੱਲਾ ਬੇਟਾ ਸੀ ਜੀ ਉਹ ਪ੍ਰਸਾਨ ਸੀ ਸਾਰੇ ਸਹੁਰੇ ਕਨੀਓ ਤੇ ਉਹਨੇ ਸਾਡੇ ਸਹੁਰੇ ਨੇ ਬਹੁਤ ਪ੍ਰਸਾਨ ਕਰਿਆ ਜੀ ਮਤਲਬ ਉਹ ਕਈ ਉਹਨੇ ਖੁਦ ਖੁਦ ਤੋਂ ਬਾਅਦ ਵੀਡੀਓ ਬਣਾ ਕੇ ਗਿਆ ਜੀ ਤੇ ਉਹ ਆ ਆ ਦੇ ਘਰਾਂ ਦੇ ਤੇ ਆ ਦੀ ਸੱਚ ਦਾ ਨਾਂ ਤਰ ਗਿਆ ਜੀ ਇਸ ਕਰਕੇ ਉਹ ਆ ਖੁਦ ਕੁਝ ਹੀ ਕਰ ਗਿਆ ਜੀ ਸਾਨੂੰ ਨਿصاف ਮਿਲ ਜੇ ਜੀ ਸਾਡੇ ਪੁੱਤ ਦਾ ਖਤਰਾ ਹੀ ਸੀ ਹਨੂ ਵੀ ਸਾਨੂੰ ਸਾਡਾ ਪੋਤਾ ਸਾਨੂੰ ਮਿਲ ਜੇ। ਮਨ ਪਾਗੀ ਕਟਣੀ ਮੇਰਾ ਇਕੱਲਾ ਹੀ ਬੇਟਾ ਸੀਗਾ। ਉਹ ਹੀ ਦੁਨੀਆ ਤੋਂ ਚਲੇ ਗਿਆ। ਮੇਰੀ ਤਾਹੀ ਮੰਗ ਹੈ ਮੈਨੂੰ ਮੇਰਾ ਪੋਤਾ ਮਿਲ ਜੇ। ਸਾਡੀ ਆਤਮਾ ਠੰਡੀ ਹੋ ਜੇ ਮੇਰੇ ਪੋਤਾ ਮਿਲ ਗਿਆ। ਮੈਂ ਨੂੰਨੂਤੀ ਬਣਾਇਆ ਸੀ ਪਰ ਹੁਣ ਬਣੀ ਨਹੀਂ ਮੇਰੀ ਟੀ। ਉਹਨੇ ਮੈਨੂੰ ਮੰਮੀ ਨਹੀਂ ਕਹਿ ਕੇ ਦਿੱਤਾ। ਮੈਂ ਉਹਨੂੰ ਪੁੱਤ-ਪੁੱਤ ਕਰਦੀ ਸੀ ਮੈਨੂੰ। ਮੰਮੀ ਉਹਨੇ ਇੱਕ ਦਿਨ ਨਹੀਂ ਕਹਿ ਕੇ ਦੇਖਿਆ। ਮੇਰੀ ਤਾਹੀ ਮੰਗ ਹੈ ਬਸ। ਸਾਡਾ ਘਰ ਲੁੱਟਿਆ ਪੱਟਿਆ ਗਿਆ ਇੱਕ ਬੁੱਤਤੀ ਮੇਰੇ ਹੋਈ ਦੁਨੀਆ ਤੋਂ ਚਲਾ ਗਿਆ ਸਾਨੂੰ ਸਾਡਾ ਕੋਤਾ ਮਿਲ ਜੇ ਆਹੀ ਮੰਗਾ ਸਾਡੀ ਝੂਠੇ ਪਰਚੇ ਦੀ ਵਾਧੂ ਬਸ ਐਮੀ ਫਾਲਤੂ ਪਰਚੇ ਕਰਾਈ ਗਏ ਨੇ ਤਿੰਨ ਪਰਚੇ ਕਰਾਤੇ ਸਾਡੇ ਸਾਡੇ ਸਾਰੇ ਪਰਿਵਾਰ ਦਾ ਸਾਡਾ ਨੌਂ ਰੱਖਤਾ ਐਹੀ ਤਾਂ ਕੋਈ ਕਾਰਨ ਨਹੀਂ ਸੀ ਬੜੀ ਆਸਲੀ ਖੇਡ ਦੀ ਘਰੋਂ ਗਈ ਸੀ ਉੱਥੇ ਜਾ ਕੇ ਸੱਟ ਤੇ ਡੇਡੇ ਜਿਲਾਵ ਲਾਤੇ ਉਹਨੇ ਸੜਦਾ ਹੀ ਮੰਗਾ ਸਾਨੂੰ ਸਾਡਾ ਘਰ ਪੱਟਿਆ ਗਿਆ ਸਾਡੇ ਕੋਲ ਕੁਝ ਨਹੀਂ ਰਿਹਾ ਹੋਰ ਜਿਵੇਂ ਖਾਲੀ ਹੋ ਗਈ ਸਾਨੂੰ ਆਈ ਇੱਕੋ ਹੀ ਸਹਾਰਾ ਸਾਡਾ ਹੁਣ ਸਾਡਾ ਪੋਤਾ ਸਾਡੇ ਕੋਲੇ ਵੀ ਸਾਡੇ ਕੋਲੇ ਆਜੇ ਉਹਨਾਂ ਤੇ ਗ੍ਰਿਫਤਦਾਰੀ ਹੋਵੇ ਉਹਨਾਂ ਦੀ ਜਿਹੜਾ ਉਹਨਾਂ ਨੇ ਪਾਪ ਕਮਾਇਆ ਮੇਰਾ ਪੁੱਤ ਕਮਾਇਆ ਸੀ ਉਹਨੇ ਵਰਗਾ ਉਹਨਾਂ ਨੂੰ ਹਜੀ ਸਜ਼ਾ ਮਿਲੇ ਉਹਨਾਂ ਦੀ ਮੇਰਾ ਪੁੱਤ ਟੜਫਦਾ ਗਿਆ ਦੁਨੀਆ ਤੋਂ ਸਾਰਾ ਦਿਨ ਮੇਰਾ ਪੁੱਤ ਫੋਨ ਕਰਦਾ ਸੀ ਵੀ ਆ ਜਾ ਆ ਜਾ ਕਿਸੇ ਹਿਸਾਬ ਚ ਨਹੀਂ ਆਈ ਪਰ ਉਹਦੀ ਜਿਹੜੀ ਬਹੂ ਦੀ ਮਾਂ ਸੀ ਉਹ ਕਿਸੇ ਹਿਸਾਬ ਚ ਆਉਂਦੀ ਨਹੀਂ ਸੀ ਮੈਂ ਵੀ ਬਹੁਤ ਹਾੜੇ ਕੱਢੇ ਚੋਰੀਆਂ ਵੀ ਜਾਂਦੀ ਰਹੀਆਂ ਮੈਂ ਮਿਲਦੀ ਰਹੀਆਂ ਉਹਦੇ ਪੁੱਤੇ ਨੂੰ ਵੀ ਜੇ ਮੇਰਾ ਪੋਤਾ ਘਰੇ ਆ ਜੇ ਪਰ ਉਹਨੇ ਕਿਸੇ ਹਸਾਬ ਚ ਆਈ ਨਹੀਂ ਉਹਨੇ ਆਈ ਨਹੀਂ ਉਹਨੇ ਕਿਹਾ ਵੀ ਹਾਂ ਮੈਂ ਮਾਂ ਮੈਂ ਆਉਂਗੀ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਮਿਲੇ ਜਿਹੀ ਜਿ ਮੇਰੇ ਪੁੱਤਰ ਮੇਰੇ ਪੁੱਤਰ ਨੂੰ ਤਾਂ ਮੌਤ ਦੀ ਸਜ਼ਾ ਮਿਲ ਗਈ ਉਹਨਾਂ ਨੂੰ ਜਹੀ ਜੀ ਬਣਦੀ ਉਹਨਾਂ ਦੀ ਸਜ਼ਾ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ ਮੇਰਾ ਪੋਤਾ ਮੇਰਾ ਘਰੇ ਆ ਜੇ ਮੇਰੀ ਤਾਹੀ ਮੰਗ ਗਏ ਕੋਈ ਅਸੀਂ ਦਾਜ ਦੇ ਜ ਨਹੀਂ ਮੰਗਦੇ ਤੇ ਤੋਂ ਕੁਝ ਨਹੀਂ ਮੰਗ ਦਿੱਤੀ ਸਾਰਾ ਕੁਝ ਲੋਟ ਸੀ ਵਧੀਆ ਬਸ ਉਹ ਝੂਠੇ ਪਰਚੇ ਕਰਾਈ ਕਿਨੇ ਸਾਡੇ ਤੇ ਫੇਰ 2-4 ਦਿਨ ਹੋ ਗਏ ਸੀਨੇ ਹੁਣ ਗੱਲ ਵੀ ਤੋੜ ਲਈ ਵੀ ਚੱਲ ਜੇ ਤੂੰ ਨਿਬੜ ਜਾ ਕਿਸੇ ਲੋਟਾ ਸਾਥ ਉਹਨਾਂ ਨੇ 20 ਲੱਖ ਦੀ ਮੰਗ ਮੰਗ ਲਈ ਅਸੀਂ ਹੁਣ ਡੇਢ ਕਿੱਲਾ ਸਾਡੇ ਕੋਲ ਵਹਨਦਾ ਤੁਸੀਂ ਦੱਸੋ ਵੀ ਡੇਢ ਕਿੱਲੇ ਵਾਲੇ ਵਹਨਦੇ ਤੇ ਕਹਿੰਦੇ ਸੀਨੇ 20 ਲੱਖ ਰੁਪਏ ਵਿਆਹ ਤੇ ਲਾਇਤੀ ਵੀ ਡੇਢ ਕਿੱਲੇ ਤੇ ਕੋਈ 20 ਲੱਖ ਲਾ ਦੂਗਾ ਵਿਆਹ ਤੇ ਆਪ ਆਪ ਹੀ ਸਮਝਦਾਰ ਆ ਵੀ ਕੋਈ 20 20 ਲੱਖ ਕੋਈ ਨਹੀਂ ਲਾ ਸਕਦਾ ਜੇ ਕੋਈ ਨੂੰ 20 ਲੱਖ ਲਾਉਣਾ ਅਗਲਾ 20 ਕਿੱਲੇ ਪਾ ਲੂਗਾ ਸਾਡੇ ਡੂਢ ਕਿੱਲੇ ਤੇ ਉਹਨਾਂ ਨੇ 20 ਲੱਖ ਕਿਵੇਂ ਲਾਤਾ ਜਦੋਂ 20 ਲੱਖ ਰੁਪਇਆ ਮੰਗ ਲਿਆ ਮੇਰੇ ਪੁੱਤਰ ਤੋਂ ਮੇਰੇ ਪੁੱਤਰ ਨੇ ਉਹਦੀ ਗੁੱਸੇ ਖੁਸ਼ੀ ਕਰ ਲਈ ਆ ਵੀ ਉਹਨੇ ਆਗਾ ਜੀਵਨ ਲੀਲਾ ਖਤਮ ਕਰ ਲਈ ਬਸ ਇੰਨਾ ਹਰਖਿਆ ਵੈਸੀ ਉਹ ਵੀ ਮੇਰੇ ਕੋਲੇ ਕੋਈ ਖਾਲ ਨਹੀਂ ਮੈਂ 20 ਲੱਖ ਕਿੱਥੋਂ ਦੇਉਂਗਾ ਰੂੜ ਕਿਲਾ ਮੇਰੇ ਕੋਲੇ ਬਹਨ ਦਾ ਆ ਕੇ ਬਸ ਮੈਂ ਤਾਂ ਮੈਨੂੰ ਮੇਰਾ ਪੋਤਾ ਮਿਲ ਜੇ ਮੇਰੀ ਆਤਮਾ ਠੰਡੀ ਹੋ ਜੇ ਵੀਡੀਓ ਬਣਾ ਕੇ ਗਿਆ ਦੋਨੇ ਮਾਮਾਤੀਆਂ ਦਾ ਨਾਂ ਲੈ ਕੇ ਗਿਆ ਸਾਰੇ ਦਾ ਨਾਂ ਲੈਂਦਾ ਸੋਹਰਾ ਵਿੱਚ ਵਿਚਾਰੇ ਆਉਂਦਾ ਨੀ ਵਿਚਾਰਾ ਸੋਹਰਾ ਭਗਤ ਬੰਦਾ ਸੀ ਸਾਲਾ ਵੀ ਭਗਤ ਸੀਗਾ ਬਸ ਦੋਨੇ ਮਾਮਾਤੀਆਂ ਤੇ ਕਾਰਵਾਈ ਹੋਵੇ ਅਸੀਂ ਉਹਨਾਂ ਦੇ ਨੌਤਰਾਂ ਮੇਰਾ ਪੁੱਤ ਵੀ ਧਰ ਕੇ ਗਿਆ ਤੇ ਮੈਂ ਵੀ ਕਹਿਣੀ ਆ ਮੁੰਡਾ ਵੀਡੀਓ ਬਣਾ ਕੇ ਗਿਆਗਾ ਤੇ ਬਸ ਆਹੀ ਬੇਨਤੀ ਮੇਰਾ ਪੋਤਾ ਮਿਲ ਜਾਏ ਮੈਨੂੰ ਮੇਰੀ ਆਤਮਾ ਠੰਡੀ ਹੋ ਜਾਈ ਉਹਨਾਂ ਚਿਰ ਮੇਰੇ ਕਾਲ ਜਿਹੀ ਅੱਗ ਨਹੀਂ 부ਝਦੀ ਜੇ ਨਾ ਚਿਰ ਮੇਰਾ ਪੋਤਾ ਮੈਨੂੰ ਮਿਲਦਾ ਮੈਂ ਸਾਡਾ ਇੱਕੋ ਇੱਕੋ ਸਹਾਰਾ ਰਹਿ ਗਿਆ ਹੋਈ ਜੇ ਸਾਨੂੰ ਸਾਡਾ ਫਤਈ ਮਿਲ ਗਿਆ ਸਾਨੂੰ ਤਾਂ ਤਾਂ ਸਾਡੀ ਜ਼ਿੰਦਗੀ ਹੈਗੀ ਗਾਹ ਨਹੀਂ ਬਸ ਸਾਡੀ ਜ਼ਿੰਦਗੀ ਵੀ ਖਤਮ ਹੈ ਅਸੀਂ ਵੀ ਖਤਮ ਆਵਾਂਗੇ ਸਿੱਧੂ ਬਾਦ ਆਹੀ ਬਾਤ